ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਲਓ ਜੀ, ਪੰਜਾਬ ਵਿਧਾਨ ਸਭਾ ਦਾ ਇੱਕ ਹੋਰ ਵਿਸ਼ੇਸ਼ ਇਜਲਾਸ ਖਤਮ ਹੋ ਗਿਆ, ਸਪੈਸ਼ਲ ਸੈਸ਼ਨ, ਜਿਹਦੇ 'ਚ ਬਹੁਤ ਕੁਝ ਸਪੈਸ਼ਲ ਹੋਇਆ। ਸਵਾਲ ਵੱਡਾ ਹੈ ਕਿ ਸਪੈਸ਼ਲ ਸੈਸ਼ਨਾਂ ਰਾਹੀਂ ਹੁਣ ਤੱਕ ਪੰਜਾਬ ਨੂੰ ਹਾਸਲ ਕੀ ਹੋਇਆ? ਇਹ ਸ਼ਾਇਦ ਹੀ ਪਹਿਲੀ ਸਰਕਾਰ ਹੋਣੀ ਹੈ 70 ਸਾਲਾਂ ਦੇ ਇਤਿਹਾਸ 'ਚ ਜਿਹਨੇ ਨਵੇਂ ਕੀਰਤੀਮਾਨ ਸਥਾਪਿਤ ਕੀਤੇ ਨੇ। ਕ੍ਰਾਂਤੀਆਂ ਤੇ ਚਲਾਈਆਂ ਹੀ ਨੇ, ਕਿਉਂਕਿ ਕ੍ਰਾਂਤੀਆਂ ਕਰਕੇ ਹੀ ਤੇ ਇਹ ਸਰਕਾਰ ਜਾਣੀ ਜਾਂਦੀ ਹੈ। ਪਰ ਸਵਾਲ ਵੱਡਾ ਹੈ ਕਿ ਕਈ ਫੈਸਲੇ ਜਾਂ ਕਈ ਸਟੈਪ ਅਜਿਹੇ ਚੁੱਕੇ ਨੇ ਜੋ ਕਿ ਇਤਿਹਾਸ 'ਚ ਲਿਖੇ ਜਾਣੇ, ਔਰ ਅਜਿਹਾ ਹੀ ਇੱਕ ਫੈਸਲਾ ਵਿਸ਼ੇਸ਼ ਇਜਲਾਸ ਦਾ, ਜਿਹੜਾ ਇੱਕ ਇੱਕ ਦਿਨ ਦਾ, ਕਦੇ 2 ਦਿਨ ਦਾ ਵੀ ਹੋਇਆ, ਔਰ ਉਹ ਸੱਦੇ ਗਏ, ਔਰ ਉਹਨਾਂ ਇਜਲਾਸਾਂ ਤੋਂ ਪੰਜਾਬ ਨੂੰ ਹੁਣ ਤੱਕ ਹਾਸਲ ਕੀ ਹੋਇਆ? ਸਭ ਤੋਂ ਵੱਡੀ ਗੱਲ ਹੈ ਕਿ ਕੀ ਇਹ ਵਿਸ਼ੇਸ਼ ਇਜਲਾਸ ਜਿਹੜੇ ਹੁੰਦੇ ਨੇ, ਚਲੋ ਪਹਿਲਾਂ ਮੈਂ ਸ਼ੁਰੂਆਤ ਅੱਜ ਵਾਲੇ ਤੋਂ ਹੀ ਕਰ ਲੈਣਾ। ਮਨਰੇਗਾ ਦਾ ਇੱਕ ਵਿਸ਼ੇਸ਼ ਇਜਲਾਸ ਸੱਦਿਆ ਗਿਆ। ਮਨਰੇਗਾ ਕਾਨੂੰਨ ਬਦਲ ਕੇ ਜਿਹੜਾ ਜੀ ਰਾਮ ਜੀ ਕਰ ਦਿੱਤਾ ਗਿਆ, ਉਸ ਦਾ ਵਿਰੋਧ ਕੀਤਾ ਗਿਆ, ਤਿੱਖੀ ਬਹਿਸ ਹੋਈ, ਮੁੱਖ ਮੰਤਰੀ ਨੇ ਕਈ ਤਰਕ ਰੱਖੇ, ਬੀਜੇਪੀ ਆਪਣੇ ਆਪ ਨੂੰ ਇੱਕੋ ਐਮਐਲਏ ਜਿਹੜਾ ਘੇਰਦਾ ਨਜ਼ਰ ਆਇਆ, ਬਾਕੀਆਂ ਨੂੰ ਮਤਲਬ ਅਸ਼ਵਨੀ ਸ਼ਰਮਾ, ਚਲੋ ਦੂਜੇ ਵੀ ਸੀਗੇ, ਪਰ ਸਵਾਲ ਵੱਡਾ ਹੈ ਕਿ ਨਿਸ਼ਾਨੇ ਤੇ ਬੀਜੇਪੀ ਰਹੀ। ਪਰ ਸਵਾਲ ਸਭ ਤੋਂ ਵੱਡਾ ਇਹ ਹੈ ਜੋ ਸਾਰੇ ਪੰਜਾਬੀਆਂ ਨੂੰ ਸਮਝਣਾ ਵੀ ਚਾਹੀਦਾ ਤੇ ਪੁੱਛਣਾ ਵੀ ਚਾਹੀਦਾ ਕਿ ਭਾਈ ਉਹ ਕਾਨੂੰਨ ਤੇ ਹੁਣ ਤੁਸੀਂ ਮਜ਼ਦੂਰਾਂ ਤੋਂ ਲਿਖਾ ਕੇ, ਸਾਈਨ ਕਰਾ ਕੇ, ਮੈਂ ਬੜਾ ਹੈਰਾਨ ਸੀ, ਇੱਕ ਇੰਨੀ ਕੁ ਭੰਡ ਸੀ ਕਾਗਜ਼ਾਂ ਦੀ ਜਿਹੜੇ ਇੱਕ ਐਮਐਲਏ ਸਾਹਿਬ ਲੈ ਕੇ ਆਏ, ਅੰਮ੍ਰਿਤਧਾਰੀ ਐਮਐਲਏ ਨੇ, ਔਰ ਭੰਡ ਉਹ ਇੰਨੀ ਕਹਿ ਕੇ ਹੱਥ 'ਚ ਆ ਜਾਏ, ਭਾਵੇਂ ਖੱਚ ਐਵੇਂ ਬੁੱਕਲ 'ਚ ਪਾ ਲੈਣ, ਪਰ ਡਰਾਮਾ ਕਰਨ ਦੇ ਲਈ, ਮੀਡੀਆ ਦੇ ਵਿੱਚ ਆਉਣ ਦੇ ਲਈ ਪੂਰਾ ਸਕ੍ਰਿਪਟਡ ਇਦਾਂ ਸਰ ਤੇ ਪੱਗ ਤੇ ਉਹ ਭੰਡ ਜੀ ਰੱਖ ਕੇ ਉਹ ਲੈ ਕੇ ਆਏ। ਖੈਰ ਚਲੋ, ਉਹਨਾਂ ਦਾ ਆਪਣਾ ਸਰਕਾਰੀ ਫਿਰ ਉੱਦਾਂ ਦੀ ਹੈ ਤੇ ਫਿਰ ਕੀ ਕਹਿ ਸਕਦੇ ਹਾਂ ਆਪਾਂ, ਜ਼ਿਆਦਾ ਕਮੈਂਟ ਕਰੋ ਤੇ ਫਿਰ ਬੁਰਾ ਵੀ ਲੱਗਦਾ, ਲੱਗੀ ਜਾਏ, ਕੋਈ ਫਰਕ ਨਹੀਂ ਪੈਂਦਾ, ਨਹੀਂ ਡਰਦੇ, ਖੁੱਲ ਕੇ ਕਹਿ ਰਿਹਾ, ਨਹੀਂ ਡਰਦੇ। ਖੈਰ ਮਸਲੇ ਤੇ ਆਉਂਦੇ ਹਾਂ। ਹੁਣ ਸਵਾਲ ਵੱਡਾ ਹੈ ਕਿ ਵਿਸ਼ੇਸ਼ ਇਜਲਾਸ ਤੇ ਸੱਦ ਲਿਆ ਤੁਸੀਂ, ਕਾਨੂੰਨ ਦੇ ਖਿਲਾਫ ਜਿਹੜਾ ਸੈਂਟਰ ਨੇ ਪਾਸ ਕੀਤਾ ਉਹਦੇ ਖਿਲਾਫ ਮਤਾ ਪਾਤਾ, ਪਰ ਜਨਾਬ ਜੀ, ਜੀ ਜਨਾਬ ਜੀ, ਇਹਨਾਂ ਮਤਿਆਂ ਦਾ ਹੁਣ ਤੱਕ ਹੋਇਆ ਕੀ? ਕੀ ਇਹ ਮਤਾ ਪਾਉਣ ਨਾਲ ਕੱਲਾ ਅਸੀਂ ਵਿਰੋਧ ਹੀ ਦਰਜ ਕਰਾ ਰਹੇ ਹਾਂ ਨਾ, ਜਾਂ ਲੋਕ ਸਭਾ ਦੇ ਕਾਨੂੰਨ ਨੂੰ ਤੁਸੀਂ ਬਦਲ ਸਕਦੇ ਹੋ ਪੰਜਾਬ 'ਚ, ਜਾਂ ਉਸ ਦੇ ਵਿੱਚ ਬਦਲਾਅ ਹੋ ਜਾਏਗਾ ਤੁਹਾਡੇ ਇਸ ਮਤੇ ਤੋਂ? ਇਹ ਚਾਰਾਜੋਈ ਜਨਾਬ ਜੀ ਪਹਿਲਾਂ ਕਰਨੀ ਸੀ। ਹੁਣ ਤੁਸੀਂ ਕਹੋ ਜੀ 18 ਘੰਟੇ ਪਹਿਲੇ ਦੱਸਿਆ, ਨਹੀਂ ਤੇ 7 ਮੈਂਬਰ ਪਾਰਲੀਮੈਂਟ ਰਾਜ ਸਭਾ ਵਾਲੇ, 3 ਤੁਹਾਡੇ ਲੋਕ ਸਭਾ ਵਾਲੇ, ਉਹ ਕੀ ਕਰਦੇ ਸੀ ਉੱਥੇ? 10 ਮੈਂਬਰ ਪਾਰਲੀਮੈਂਟ ਨੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ, 3 ਲੋਕ ਸਭਾ ਵਾਲੇ, 7 ਰਾਜ ਸਭਾ ਵਾਲੇ, ਕੀ ਕਰਦੇ ਸੀ ਉਦੋਂ, ਕਿਉਂ ਨਹੀਂ ਬੋਲੇ? ਖੈਰ ਫਿਰ ਹੁਣ ਵੱਡੇ ਘਪਲੇ ਦੇ ਇਲਜ਼ਾਮ ਵੀ ਆ ਗਏ, ਕਹਿੰਦੇ 10,000 ਕਰੋੜ ਤੋਂ ਉੱਪਰ ਦਾ ਘਪਲਾ ਇਸ ਪੂਰੇ ਮਾਮਲੇ 'ਚ। ਮੈਂ ਇਹਨਾਂ ਤੇ ਨਹੀਂ ਜਾ ਰਿਹਾ, ਇਹ ਗੱਲ ਮੈਂ ਕਰ ਚੁੱਕਿਆ। ਪੰਜਾਬੀਓ ਧਿਆਨ ਨਾਲ ਸੁਣਿਓ, ਅੱਜ ਮੈਂ ਸਿਰਫ ਗੱਲ ਕਰੂੰਗਾ ਇਸ ਸਰਕਾਰ 'ਚ ਇਸ ਵਿਧਾਨ ਸਭਾ ਜਿਹੜੀ ਇਹ 5 ਸਾਲ ਦੀ ਹੈ, ਇਹਦੇ 'ਚ ਕਿੰਨੇ ਇਜਲਾਸ ਹੋਏ ਵਿਸ਼ੇਸ਼? ਇਹ ਵਿਸ਼ੇਸ਼ ਕਿਉਂ ਸੱਦੇ ਜਾਂਦੇ, ਮੈਂ ਉਹ ਵੀ ਤੁਹਾਨੂੰ ਕਹਾਣੀ ਦੱਸੂੰਗਾ, ਇਹ ਵੀ ਦੱਸੂੰਗਾ, ਰੁਕਿਓ। ਅੱਜ ਦੀ ਵੀਡੀਓ ਬਹੁਤ ਜ਼ਰੂਰੀ ਹੈ ਤੁਹਾਡੇ ਲਈ ਸਮਝਣੀ ਕਿ ਵਿਸ਼ੇਸ਼ ਆਮ ਆਦਮੀ ਪਾਰਟੀ ਦੀ ਸਰਕਾਰ ਵਿਸ਼ੇਸ਼ ਇਜਲਾਸ ਕਿਉਂ ਸੱਦਦੀ ਹੈ, ਉਹ ਅਖੀਰ 'ਚ ਦੱਸੂੰਗਾ, ਉਹਦੇ ਪਿੱਛੇ ਦੀ ਕਹਾਣੀ ਹੈ। 11 ਇਜਲਾਸ ਹੁਣ ਤੱਕ ਵਿਸ਼ੇਸ਼ ਸੱਦੇ ਗਏ ਹੈ, 11 ਇਜਲਾਸ। ਮੈਂ ਚੂੰਕਿ ਗੂਗਲ ਤੇ ਤੁਸੀਂ ਜਿੱਥੇ ਮਰਜ਼ੀ ਜਾ ਕੇ ਲੱਭ ਲਓ, ਤੁਹਾਨੂੰ ਨਾਮ ਨਹੀਂ ਮਿਲਣੇ। ਮੈਂ ਤੁਹਾਨੂੰ ਦੱਸ ਦੇਣਾ ਉਹ 11 ਕਿਹੜੇ ਨੇ। ਪਹਿਲਾ ਇਜਲਾਸ ਸੀ ਜਦੋਂ ਸਰਕਾਰ ਬਣੀ 2022 ਦੇ ਵਿੱਚ, 1 ਅਪ੍ਰੈਲ 2022। ਹੁਣ ਤੁਸੀਂ ਕਹੋਗੇ 1 ਅਪ੍ਰੈਲ ਤੇ ਅਪ੍ਰੈਲ ਫੂਲ ਹੁੰਦਾ, ਮੂਰਖਤਾ ਦਿਵਸ, ਪਰ ਉਸ ਦਿਨ ਪੰਜਾਬ ਸਰਕਾਰ ਨੇ ਇੱਕ ਵਿਸ਼ੇਸ਼ ਇਜਲਾਸ, ਨਵੀਂ ਨਵੀਂ ਸਰਕਾਰ ਬਣੀ ਸੀ, ਵਿਸ਼ੇਸ਼ ਇਜਲਾਸ ਸੱਦਿਆ। ਇਜਲਾਸ ਕੀ ਸੀ? ਚੰਡੀਗੜ੍ਹ ਦੇ ਮਸਲੇ ਨੂੰ ਲੈ ਕੇ। ਉਹ ਇਜਲਾਸ ਦੇ ਵਿੱਚ ਜਿਹੜਾ ਸੈਂਟਰ ਵਾਲੇ ਪੇ ਸਕੇਲ ਲਾਗੂ ਕੀਤੇ ਗਏ ਨਾ, ਸਰਵਿਸ ਰੂਲ ਜਿਹੜੇ ਲਾਗੂ ਕੀਤੇ ਗਏ ਸੀ ਸੈਂਟਰ ਵੱਲੋਂ ਚੰਡੀਗੜ੍ਹ 'ਚ, ਉਹਦਾ ਵਿਰੋਧ ਸੀ, ਪਰ ਉਹਦੇ 'ਚ ਮਤਾ ਵੀ ਪਾਇਆ, ਸਾਰਾ ਕੁਝ ਹੋਇਆ। ਦੱਸੋ ਹੁਣ ਤੱਕ ਉਹਦੇ ਤੇ ਕੀ ਬਣਿਆ? ਕੀ ਸਰਵਿਸ ਰੂਲ ਲਾਗੂ ਨਹੀਂ ਹੋਏ ਚੰਡੀਗੜ੍ਹ 'ਚ? ਹੋਏ। ਅਸੀਂ ਕੀ ਹਾਸਲ ਕਰ ਲਿਆ? ਸਿਵਾਏ 2 ਦਿਨ ਦੀ ਖਬਰਾਂ ਤੋਂ, ਭੰਡਣ ਤੋਂ ਅਸੀਂ ਕੀ ਹਾਸਲ ਕੀਤਾ? ਪੰਜਾਬੀਆਂ ਨੇ ਕੀ ਹਾਸਲ ਕੀਤਾ? ਖਰਚਾ ਹੀ ਹੋਇਆ ਨਾ ਵਿਸ਼ੇਸ਼ ਇਜਲਾਸ ਤੇ, ਹਾਸਲ ਕੀ ਹੋਇਆ ਤੁਹਾਨੂੰ? ਫਿਰ ਉਸ ਤੋਂ ਅਗਲਾ ਇਜਲਾਸ ਇੱਕ ਆਉਂਦਾ, ਸੀਕੁਐਂਸਿੰਗ ਥੋੜੀ ਉੱਤੇ ਥੱਲੇ ਹੋ ਸਕਦੀ ਹੈ। ਮੈਂ ਵੀ ਬੜਾ ਆਪਣਾ 1.5 ਘੰਟਾ ਬਹਿ ਕੇ ਕੁਝ ਮੇਰਾ ਮੋਬਾਈਲ ਦੇ ਵਿੱਚ ਜੋ ਸਮਾਨ ਸੀ ਲੱਭ ਕੇ ਮੈਂ 10 ਦੇ ਤੇ ਨਾਂ ਲਿਖ ਲਏ ਕਿ ਜਿਹੜੇ 10 ਇਜਲਾਸ ਹੋਏ ਵਿਸ਼ੇਸ਼। 11ਵਾਂ ਮੈਂ ਵੀ ਅਜੇ ਭੁੱਲਿਆ ਬੈਠਾ, ਆ ਜਾਏਗਾ ਯਾਦ। ਫਿਰ ਇੱਕ ਇਜਲਾਸ ਹੋਇਆ ਜੀ ਅਗਨੀਵੀਰ ਨੂੰ ਲੈ ਕੇ। ਕੇਂਦਰ ਦੀ ਸਰਕਾਰ ਅਗਨੀਵੀਰ ਯੋਜਨਾ ਲੈ ਕੇ ਆਈ ਕਿ ਜੀ 4 ਸਾਲ ਲਈ ਆਰਮੀ 'ਚ ਨੌਜਵਾਨ ਜਾਣਗੇ, ਉਹਦੇ ਖਿਲਾਫ ਮਤਾ ਪਾ ਲਿਆ। ਕੀ ਉਹ ਸਕੀਮ ਰੁਕ ਗਈ? ਕੀ ਉਹ ਸਕੀਮ ਰੁਕ ਗਈ? ਕੀ ਅਗਨੀਵੀਰ 'ਚ ਭਰਤੀਆਂ ਨਹੀਂ ਹੋ ਰਹੀਆਂ? ਕੀ ਸਾਡੇ ਪੰਜਾਬ ਦੇ ਨੌਜਵਾਨ ਅਗਨੀਵੀਰ 'ਚ ਨਹੀਂ ਜਾ ਰਹੇ? ਅਸੀਂ ਕੀ ਖੱਟ ਲਿਆ ਉਹਦੇ ਤੋਂ? ਇੱਕ ਦੋ ਆ ਗਏ ਤੁਹਾਡੇ ਸਾਹਮਣੇ। ਤੀਜੇ ਦੀ ਗੱਲ ਕਰਨਾ, ਜਦੋਂ ਆਰਡੀਐਫ ਦਾ ਪੈਸਾ ਰੁਕਿਆ ਨਾ, ਉਦੋਂ ਇੱਕ ਜੂਨ 2023 ਦੇ ਵਿੱਚ ਇਜਲਾਸ ਵਿਸ਼ੇਸ਼ ਸੱਦਿਆ ਗਿਆ। ਬਹੁਤ ਕੁਝ ਉਹਦੇ 'ਚ ਹੋਇਆ ਜੀ, ਆਰਡੀਐਫ ਖਾ ਗਈ, ਪਿੰਡਾਂ ਦੇ ਕੰਮ ਕਿਵੇਂ ਕਰਾਂਗੇ, ਕੇਂਦਰ ਧੱਕਾ ਕਰ ਰਹੀ ਹੈ। ਪਰ ਜੀ ਗੜਬੜੀਆਂ ਤੇ ਇੱਥੇ ਹੋਈਆਂ ਸੀ ਆਰਡੀਐਫ ਦੀਆਂ। ਫਿਰ ਇੱਕ ਹੋਰ ਮੈਂ ਤੁਹਾਨੂੰ ਨੁਕਤਾ ਦੇ ਰਿਹਾ ਤੀਜੇ ਇਜਲਾਸ ਦਾ, ਆਰਡੀਐਫ ਵਾਲੇ ਦਾ। ਸੁਪਰੀਮ ਕੋਰਟ 'ਚ ਕੇਸ ਪਾਇਆ ਸੀ ਪੰਜਾਬ ਸਰਕਾਰ ਨੇ। ਉਸ ਦਿਨ 2 ਦਿਨ ਦੀ ਖਬਰ ਤੁਹਾਨੂੰ ਮਿਲੀ ਹੋਣੀ, ਅਗਲੀ ਤਰੀਕ ਪਈ, ਵੱਡਾ ਵਕੀਲ ਹਾਇਰ ਕੀਤਾ, ਸਾਰਾ ਕੁਝ ਹੋਇਆ। ਹੁਣ ਤੱਕ ਉਹਦੇ ਤੇ ਬਣਿਆ ਕੀ? ਸੁਪਰੀਮ ਕੋਰਟ 'ਚ ਕੋਈ ਸੁਣਵਾਈ ਹੋਈ ਜਾਂ ਪਿਛਲੇ ਦਰਵਾਜ਼ੇ ਤੋਂ ਸਰਕਾਰ ਨੇ ਕੇਸ ਵਾਪਸ ਲੈ ਲਿਆ ਜਦੋਂ ਆਪਣੀ ਗਲਤੀ ਸਾਹਮਣੇ? ਪਤਾ ਕਰੋ, ਸਰਕਾਰ ਤੋਂ ਪੁੱਛੋ ਸਵਾਲ, ਕਿੱਥੇ ਉਹ ਕੇਸ ਜਿਹੜਾ ਸੁਪਰੀਮ ਕੋਰਟ 'ਚ ਪਾਇਆ ਸੀ ਆਰਡੀਐਫ ਨੂੰ ਲੈ ਕੇ? ਤੀਜਾ ਇਜਲਾਸ ਦੱਸਦਾ ਤੁਹਾਨੂੰ। ਚੌਥਾ ਵਿਸ਼ੇਸ਼ ਇਜਲਾਸ, ਉਹ ਤੇ ਤੁਹਾਨੂੰ ਕਿਸੇ ਨੂੰ ਨਹੀਂ ਯਾਦ ਹੋਣਾ। ਕਹਿੰਦੇ ਸਾਡੇ ਐਮਐਲਏ ਪੱਟੇ ਜਾ ਰਹੇ, ਆਪਰੇਸ਼ਨ ਲੋਟਸ ਚੱਲ ਰਿਹਾ ਪੰਜਾਬ 'ਚ, ਬੀਜੇਪੀ ਧੱਕਾ ਕਰ ਰਹੀ ਹੈ ਜੀ, ਸਾਡੇ ਐਮਐਲਏ ਪੱਟ ਰਹੀ ਹੈ। ਐਮਐਲਏਜ਼ ਗਏ ਪੁਲਿਸ ਹੈੱਡਕੁਆਟਰ ਤੋਂ ਆ ਕੇ ਪਰਚੇ ਵੀ ਦਰਜ ਕਰਾਇਆ। ਇੱਕ ਐਮਐਲਏ ਤੇ ਹੁਣ ਬੀਜੇਪੀ 'ਚ ਵੀ ਚਲਾ ਗਿਆ, ਹੁਣ ਚਲੋ ਐਮਐਲਏ ਨਹੀਂ ਹੈ ਉਹ।
FIR ਹੋਈਆਂ, ਸਾਰਾ ਕੁਝ ਹੋਇਆ, ਬਣਿਆ ਕੀ ਉਹਦਾ? ਉਹ ਬੰਦੇ ਨਹੀਂ ਲੱਭੇ ਜਿਹੜੇ ਤੁਹਾਡੇ MLA ਖਰੀਦਦੇ ਸੀ। FIRਾਂ ਦਾ ਕੀ ਬਣਿਆ? ਸੈਸ਼ਨ ਤੋਂ ਕੀ ਖਟਿਆ? ਮੈਂ ਨਹੀਂ ਜਾਂਦਾ FIRਾਂ ਦੇ ਪਿੱਛੇ, ਸੈਸ਼ਨ ਤੋਂ ਤੁਸੀਂ ਕੀ ਖਟਿਆ? 4 ਹੋ ਗਏ, ਹੁਣ ਪੰਜਵੇਂ ਤੇ ਆਨਾ। ਪੰਜਵਾਂ ਇਜਲਾਸ ਸਭ ਤੋਂ ਇੰਟਰਸਟਿੰਗ ਸੀ। ਇਹਦੇ 'ਚ 3 ਬਿੱਲ ਲੈ ਕੇ ਆਈ। ਪਹਿਲਾਂ ਤੇ ਇਸ ਇਜਲਾਸ ਨੂੰ ਬੁਲਾਉਣ ਦੇ ਲਈ ਚਾਰਾਜੋਈ ਹੋਈ, ਸੁਪਰੀਮ ਕੋਰਟ ਜਾਣਾ ਪਿਆ, ਗਵਰਨਰ ਉਦੋਂ ਪੁਰੋਹਿਤ ਸਾਹਿਬ ਹੁੰਦੇ ਸੀ, ਕਿੰਨਾ ਬਵਾਲ ਹੋਇਆ। ਫਿਰ ਗਵਰਨਰ ਸਾਹਿਬ ਨੂੰ ਕਿਹਾ ਨਹੀਂ ਜੀ ਇਜਲਾਸ, ਫਿਰ ਉਹਨਾਂ ਨੇ ਪਰਮਿਸ਼ਨ ਦਿੱਤੀ। 3 ਬਿੱਲ ਆਏ, 3 ਬਿੱਲ, ਇੱਕ ਵੀ ਨਹੀਂ ਬਣਿਆ, ਪਾਸ ਹੋਇਆ ਉਹਦੇ ਚੋਂ। ਇੱਕ ਸੀ SGPC ਦਾ ਕਾਨੂੰਨ ਐਕਟ ਚੇਂਜ ਕੀਤਾ ਸੀ ਕਿ ਜੀ ਗੁਰਬਾਣੀ ਦਾ ਲਾਈਵ ਪ੍ਰਸਾਰਣ ਵਾਲਾ, ਯਾਦ ਹੈ? ਉੱਥੇ ਹੀ ਪ੍ਰਸਾਰਣ ਹੋ ਰਿਹਾ ਹੈ, ਉੱਥੇ ਹੀ ਉਹ ਐਕਟ ਖੜਾ ਹੈ। ਦੱਸੋ ਉਹਦੇ ਤੇ ਹੋਇਆ ਕੀ ਹੁਣ ਤੱਕ? ਪ੍ਰਸਾਰਣ ਤਾਂ ਉੱਥੇ ਹੀ ਹੋ ਰਿਹਾ ਨਾ, ਜਿਹਦੇ ਕਰਕੇ ਉਹ ਸਾਰਾ ਕੁਝ ਸੀਗਾ। ਫਿਰ ਕਹੇ ਜੀ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਤੇ ਹੁੰਦੇ ਆ, ਚਾਂਸਲਰ ਆਪਣਾ ਗਵਰਨਰ ਕਿਉਂ ਨੇ? ਇਹ ਵੀ ਆਪਾਂ ਕਰਾਂਗੇ, ਉਹ ਮਤਾ ਖਤਮ। ਇੱਕ ਪੁਲਿਸ ਰੂਲ ਆਦਾ ਸੀ ਜਿਹੜਾ UPSC ਨੂੰ ਪੈਨਲ ਜਾਂਦਾ ਸੀ, ਉਹਦੇ 'ਚ ਬੜੇ ਬਦਲਾਅ ਸੀ, ਅਸੀਂ ਆਪਣੇ ਹਿਸਾਬ ਨਾਲ ਕਰਾਂਗੇ, ਉੱਥੇ ਵੀ ਕੁਝ ਨਹੀਂ ਹੋਇਆ, ਮਨਜ਼ੂਰੀ ਨਹੀਂ ਮਿਲੀ। ਯਾਨੀ ਕਿ ਉਸ ਇਜਲਾਸ ਤੋਂ ਵੀ ਪੰਜਵੇਂ ਤੋਂ ਤੁਹਾਨੂੰ ਕੁਝ ਨਹੀਂ ਮਿਲਿਆ। ਹੁਣ ਮੈਂ ਇਸ ਸਾਲ ਚਾਹੁੰਦਾ ਜਿਹੜਾ ਹੁਣ ਖਤਮ ਹੋ ਰਿਹਾ ਅੱਜ ਕੱਲ, ਇਸ ਸਾਲ ਦੇ ਵਿੱਚ ਕਈ ਇਜਲਾਸ ਆਏ, back to back, back to back, back to back. ਮੈਂ ਆਂਦੇ ਕਿਉਂ ਨੇ ਉਹ ਵੀ ਦੱਸੂਗਾ ਤੁਹਾਨੂੰ ਜੀ। CRPF ਦੀ ਤੈਨਾਤੀ ਨਹੀਂ ਹੋਣੀ ਚਾਹੀਦੀ, ਮਤਾ ਪਾਵਾਂਗੇ। BBMB ਤੇ ਅਧਿਕਾਰ ਸਾਡਾ, ਅਸੀਂ ਵੀ ਖਰਚਾ ਦਿੰਦੇ ਹਾਂ, ਪਰ ਅਖੀਰ 'ਚ ਉਸ ਮਤੇ 'ਚ ਕਹਿਤਾ ਜੇ ਬਾਵਜੂਦ ਤੁਸੀਂ ਇਹ ਸਾਰੇ ਦੇ CRPF ਤੈਨਾਤ ਕਰਨਾ ਚਾਹੁੰਦੇ ਹੋ ਤੇ ਅਸੀਂ ਪੈਸੇ ਨਹੀਂ ਦੇਵਾਂਗੇ। ਗੱਲ ਉੱਥੇ ਹੀ ਖੜੀ ਹੈ, CRPF ਤੈਨਾਤ ਹੈ, ਪੈਸੇ ਜਾ ਵੀ ਰਹੇ ਨੇ, ਸਾਰਾ ਕੁਝ ਹੋ ਰਿਹਾ, ਦੱਸੋ ਆਪਾਂ ਕੀ ਖੱਟਿਆ? ਫਿਰ ਅਗਲਾ, ਹੁਣੇ ਹੁਣੇ ਪਿੱਛੇ ਬੇਅਦਬੀ ਨੂੰ ਲੈ ਕੇ ਇੱਕ ਸੱਦਿਆ ਸੀ, ਇੱਕ ਕਮੇਟੀ ਬਣਾ ਲਈ, 2 ਦਿਨ ਦੀ ਚਰਚਾ ਕੀਤੀ, ਨੈਰੇਟਿਵ ਬਣਾਇਆ, ਪਰ ਹੋਇਆ ਕੀ ਹੁਣ ਤੱਕ ਉਹਦੇ ਤੇ? ਕਮੇਟੀ ਦੀਆਂ ਰਿਪੋਰਟਾਂ ਕਿੱਥੇ ਨੇ? ਸਰਕਾਰ ਨੂੰ ਸਾਲ ਰਹਿ ਗਿਆ। ਉਹ ਕਮੇਟੀ ਦੀਆਂ ਜਿਹੜੀ ਮੰਗਲਵਾਰ ਨੂੰ ਤੁਹਾਡੀ ਵਿਧਾਨ ਸਭਾ ਦੀਆਂ ਮੀਟਿੰਗਾਂ ਹੁੰਦੀਆਂ ਨੇ, ਮੈਨੂੰ ਪਤਾ ਉੱਥੇ ਕੀ ਕੁਝ ਹੋ ਰਿਹਾ, ਲੋਕ ਕਿੰਨੇ ਪਰੇਸ਼ਾਨ ਨੇ, ਕਿਵੇਂ ਕਰੀਏ, ਕੀ ਕਰੀਏ, ਕਮੇਟੀ ਦੇ ਵੱਡੇ ਬੰਦੇ। ਹੁਣ ਨਵੇਂ ਆ ਸਰੂਪਾਂ ਵਾਲਾ ਜਿਹੜਾ ਮਾਮਲਾ ਆਇਆ, ਉਹਦੇ ਤੋਂ ਘੁਮਾਣੀ ਵਾਲੀ ਕਹਾਣੀ ਸਾਰੀ। ਖੈਰ, ਸੈਸ਼ਨ ਤੋਂ ਤੁਹਾਨੂੰ ਕੀ ਲੱਭਿਆ? ਲੱਭਿਆ ਕੁਝ? ਅਜੇ ਤੱਕ ਤੇ ਨਹੀਂ ਲੱਭਿਆ। ਅੱਠਵੇਂ ਤੇ ਆ ਜਾਓ, ਹੜ੍ਹ ਆਏ, ਹੜ੍ਹਾਂ ਤੇ ਗੱਲ ਹੋਈ, ਵਾਰ ਪਲਟਵਾਰ ਸੈਂਟਰ ਔਰ ਪੰਜਾਬ ਦੇ ਵਿਚਕਾਰ ਹੋਏ। ਉਹ ਕਹਿੰਦੇ ਜੀ ਤੁਹਾਡੇ ਕੋਲ ਪੈਸਾ ਪਿਆ, ਉਹ ਕਹਿੰਦੇ ਜੀ ਤੁਸੀਂ ਦਿਓ 20,000 ਕਰੋੜ। ਸੈਸ਼ਨ ਸੱਦਿਆ, ਭੰਡਿਆ, ਕੀ ਮਿਲਿਆ? ਮਿਲ ਗਿਆ ਤੁਹਾਨੂੰ ਖਰਾਬੇ ਦਾ ਸਾਰੇ ਪੰਜਾਬ ਨੂੰ ਮੁਆਵਜ਼ਾ? ਪੈ ਗਏ ਸਾਰਿਆਂ ਦੇ ਘਰ, ਪੈ ਗਈਆਂ ਛੱਤਾਂ, ਮੱਛੀਆਂ ਮਰ ਗਈਆਂ ਸੀ, ਮਿਲ ਗਏ ਪੈਸੇ, ਮੁਰਗੀਆਂ ਦੇ ਮਿਲ ਗਏ, ਬੱਕਰੀਆਂ ਦੇ ਮਿਲ ਗਏ ਜਿਹੜੇ ਕਹਿੰਦੇ ਸੀ। ਦੱਸੋ ਕੀ ਖੱਟਿਆ? ਨੌਵੇਂ ਤੇ ਆਓ, ਚਲੋ ਪਵਿੱਤਰ ਪਵਿੱਤਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਡੇ 300 ਸਾਲਾ ਸ਼ਹੀਦੀ ਸਮਾਗਮ ਮੌਕੇ ਇੱਕ ਸੈਸ਼ਨ ਸੱਦਿਆ ਗਿਆ। ਬਹੁਤ ਤੁਸੀਂ ਵੀਡੀਓ ਵੀ ਵੇਖੀ ਹੋਣੀ ਆ, ਬਹੁਤ ਕੁਝ, ਕਿੰਨਾ ਖਰਚਾ ਹੋ ਗਿਆ, ਕੀ ਹੋ ਗਿਆ, ਕੀ ਨਹੀਂ। ਮੈਂ ਉਹਦੇ ਤੇ ਸਵਾਲ ਹੀ ਖੜੇ ਕਰ ਰਿਹਾ, ਪਰ ਸਵਾਲ ਵੱਡਾ ਹੈ ਕਿ ਹੋ ਇੱਥੇ ਵੀ ਸਕਦਾ ਸੀ। ਤੁਸੀਂ ਚਲੋ ਉਸ ਪਵਿੱਤਰ ਸਥਾਨ ਦੀ ਗਰਿਮਾ ਲਈ ਉੱਥੇ ਕੀਤਾ, ਪਰ ਪਵਿੱਤਰ ਸਥਾਨ ਨੂੰ ਕੀ ਦਿੱਤਾ?
ਖੈਰ, ਮੈਂ ਇਹਦੇ ਤੇ ਨਹੀਂ ਸਵਾਲ ਖੜੇ ਕਰੂੰਗਾ, ਮੈਂ ਤੁਹਾਨੂੰ ਜਾਣਕਾਰੀ ਦੇਤੀ। ਇੱਕ ਨੌਵਾਂ ਇਹ ਸੀ, 10ਵਾਂ ਜਿਹੜਾ ਹੁਣ ਅੱਜ ਚੱਲ ਰਿਹਾ ਮਨਰੇਗਾ ਦਾ। ਹੁਣ ਕੇਂਦਰ ਕਹਿ ਰਿਹਾ ਘਪਲਾ ਹੋਇਆ ਜੀ 10,000 ਕਰੋੜ ਤੋਂ ਉੱਤੇ ਦਾ, ਪੰਜਾਬ ਸਰਕਾਰ ਜਵਾਬ ਨਹੀਂ ਦੇ ਰਹੀ। ਪੰਜਾਬ ਸਰਕਾਰ ਕਹਿੰਦੀ ਤੁਸੀਂ ਧੱਕਾ ਕਰ ਰਹੇ ਹੋ ਜੀ, ਇਹ ਤੇ ਮਜ਼ਦੂਰੀ ਘਟ ਜਾਣੀ ਹੈ। ਕਿੰਤੂ ਪਰੰਤੂ ਹੈ ਉਸ ਯੋਜਨਾ ਤੇ ਡੇਟਾ ਹੈ, ਸਵਾਲ ਵੱਡੇ ਨੇ ਕਿ ਤੁਸੀਂ ਖਤਮ ਕਰ ਰਹੇ ਹੋ ਇਸ ਸਕੀਮ ਨੂੰ। ਪਰ ਮੈਂ ਸਵਾਲ ਖੜਾ ਕਰ ਰਿਹਾ ਕਿ ਇਹਨਾਂ ਸੈਸ਼ਨਾਂ ਤੋਂ ਕੀ ਮਿਲਿਆ। 10 ਮੈਂ ਤੁਹਾਨੂੰ ਦੱਸਤੇ, ਇੱਕ ਮੇਰੇ ਵੀ ਚੇਤੇ ਨਹੀਂ, ਮੈਂ ਵੀ ਇਨਸਾਨ ਹੀ ਹਾਂ। 11 ਹੋਇਆ, 11ਵਾਂ ਕਿਹੜਾ ਉਹ ਵੀ ਜਦੋਂ ਜਾਣਕਾਰੀ ਮੇਰੇ ਦਿਮਾਗ 'ਚ ਕੁਛ ਆ ਗਿਆ ਮੈਂ ਤੁਹਾਨੂੰ ਦੱਸੂਗਾ ਜ਼ਰੂਰ। ਮੈਂ ਲਿਖ ਲਏ ਸੀ ਇਹ 10, ਆਹ ਦੇਖੋ, ਮੈਂ ਜਦੋਂ 1.5 ਘੰਟਾ ਲਾ ਕੇ 10 ਲਿਖ ਕੇ ਲਿਆਇਆ, ਮੈਂ ਆਪਣਾ ਰੀਕਾਲ ਕਰਕੇ ਕਿ ਕਿਹੜੇ ਕਿਹੜੇ ਸੀ ਯਾਰ ਯਾਦ ਕਰਾਂ, ਮੈਂ ਫਿਰ ਇੱਕ ਇੱਕ ਕਰਕੇ ਸਾਰੇ ਯਾਦ ਕੀਤੇ। ਅਪ੍ਰੈਲ ਫੂਲ ਵਾਲੇ ਡੇ ਤੋਂ, ਮਤਲਬ 1 ਅਪ੍ਰੈਲ ਤੋਂ ਹੁਣ ਤੱਕ। ਹੁਣ ਇਹ ਸਪੈਸ਼ਲ ਸੈਸ਼ਨ ਸੱਦੇ ਕਿਉਂ ਜਾਂਦੇ ਆ? ਜਦੋਂ ਆਪੋਜੀਸ਼ਨ 'ਚ ਸੀ ਨਾ ਆਮ ਆਦਮੀ ਪਾਰਟੀ, ਉਦੋਂ ਕਾਂਗਰਸ ਤੇ ਕਈ ਸਵਾਲ, ਚਾਹੇ ਹਰਪਾਲ ਚੀਮਾ ਹੋਣ, ਵਿਰੋਧੀ ਧਿਰ ਦੇ ਆਗੂ ਸੀ, ਅਮਨ ਅਰੋੜਾ ਹੋਣ, ਇਹ ਸਾਰੇ ਕਹਿੰਦੇ ਸੀ ਸੈਸ਼ਨ ਲੰਬੇ ਚੱਲਣੇ ਚਾਹੀਦੇ, ਸਰਕਾਰ ਸੈਸ਼ਨ ਸੱਦਦੀ ਨਹੀਂ ਹੈ, ਹੱਕ ਹੈ। ਹੁਣ ਮੇਰਾ ਇੱਕ ਸਵਾਲ ਹੈ, ਇਹ ਦਸੰਬਰ ਦਾ ਅਖੀਰਲਾ ਹਫਤਾ ਹੈ ਕਹਿ ਲਓ, ਅਖੀਰਲਾ ਦਿਨ ਹੀ ਮੰਨ ਲਓ, ਇਹ ਸੈਸ਼ਨ ਹੋ ਗਿਆ। ਹੁਣ ਵਿੰਟਰ ਸੈਸ਼ਨ ਹੋਏਗਾ ਜਾਂ ਨਹੀਂ ਹੋਏਗਾ, ਜਾਂ ਸਿੱਧਾ ਬਜਟ ਦੀ ਤਿਆਰੀ ਕਰੀਏ? ਦਰਅਸਲ ਇੱਕ ਨਾ ਕਾਨੂੰਨ ਹੁੰਦਾ, ਉਹਦੇ 'ਚ ਇਹ ਹੁੰਦਾ ਹੈ ਕਿ ਤੁਸੀਂ ਜਦੋਂ ਇੱਕ ਸੈਸ਼ਨ ਤੋਂ ਦੂਜੇ ਸੈਸ਼ਨ ਦੇ ਵਿਚਕਾਰ ਦੇ ਗੈਪ ਹੈ, ਇੰਨੇ ਦਿਨ ਤੋਂ ਜ਼ਿਆਦਾ ਨਹੀਂ ਹੋ ਸਕਦਾ, ਤੁਹਾਨੂੰ ਸੈਸ਼ਨ ਸੱਦਣਾ ਪੈਂਦਾ। ਔਰ ਜੇ ਤੁਸੀਂ ਇੱਕ ਜਾਂ ਦੋ ਦਿਨ ਦਾ ਸਪੈਸ਼ਲ ਸੈਸ਼ਨ, ਉਹਨੂੰ ਸਪੈਸ਼ਲ ਦਾ ਨਾਮ ਲੈ ਕੇ ਸੈਸ਼ਨ ਸੱਦ ਲਓ, ਫਿਰ ਉਹ ਸੱਦਣ ਦੀ ਲੋੜ ਨਹੀਂ ਹੈ। ਡੇਟਾ ਮੈਂ ਮੰਗਾਇਆ ਹੋਇਆ, ਕਿਉਂਕਿ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਸਰਕਾਰ ਹੁਣ ਡੇਟਾ ਡੂਟਾ ਦਿੰਦੀ ਨਹੀਂ। ਪਿਛਲੀਆਂ ਸਰਕਾਰਾਂ ਦੇ ਕੰਪੈਰੀਜ਼ਨ ਦੇ ਵਿੱਚ ਇਸ ਸਰਕਾਰ 'ਚ ਕਿੰਨੀਆਂ ਸਿਟਿੰਗਸ ਹੋਈਆਂ ਵਿਧਾਨ ਸਭਾ ਦੀ, ਔਰ ਮੈਂ ਦਾਅਵੇ ਨਾਲ ਕਹਿ ਸਕਦਾ, ਮੇਰਾ ਦਾਅਵਾ ਹੈ, ਇਹ ਮੈਂ ਮੰਨਦਾ ਕਿ ਪਿਛਲੀਆਂ ਨਾਲੋਂ ਘੱਟ ਹੀ ਹੋਣਗੀਆਂ। ਯਾਨੀ ਕਿ ਜਿਹੜੇ ਸਵਾਲ ਖੜੇ ਕਰਦੇ ਸੀ ਉਹ ਆਪ ਸਵਾਲਾਂ ਦੇ ਘੇਰੇ 'ਚ ਹੋਣਗੇ। ਇੱਕ ਵਾਰੀ ਡੇਟਾ ਆ ਲੈਣ ਦਿਓ ਸਿਟਿੰਗਸ ਨੂੰ ਲੈ ਕੇ। ਪਰ ਸਵਾਲ ਹੈ ਕਿ ਸਵਾਲ ਪੁੱਛਣ ਲਈ ਜਿਗਰਾ ਵੀ ਚਾਹੀਦਾ, ਇਹ ਦੱਸਣ ਲਈ ਵੀ ਜਿਗਰਾ ਚਾਹੀਦਾ, ਤੁਹਾਡਾ ਸਾਥ ਚਾਹੀਦਾ। 10 ਸੈਸ਼ਨ ਮੈਂ ਦੱਸਤੇ, ਇੱਕ ਮੇਰੇ ਵੀ ਚੇਤੇ ਨਹੀਂ, 11 ਹੋਏ ਹੈ। ਪਰ ਮੈਨੂੰ ਹੁਣ ਤੁਸੀਂ ਕਮੈਂਟਾਂ 'ਚ ਜਵਾਬ ਦੇ ਦਿਓ, ਖੱਟਿਆ ਕੀ ਹੈ ਤੁਸੀਂ, ਤੁਹਾਨੂੰ ਕੀ ਮਿਲ ਗਿਆ, ਪੰਜਾਬ ਨੂੰ ਕੀ ਮਿਲ ਗਿਆ 11 ਸੈਸ਼ਨਾਂ ਤੋਂ? ਜਿਹਨੂੰ ਮਿਲਣਾ ਸੀ ਉਹਨੂੰ ਮਿਲ ਗਿਆ। ਖਬਰਾਂ, ਹੈਡਲਾਈਨ, ਨੈਰੇਟਿਵ, ਡਰਾਮਾ, ਇੱਦਾਂ ਵੀ, ਉੱਦਾਂ ਵੀ, ਇੱਦਾਂ ਵੀ, ਸਾਰਾ ਕੁਝ ਹੋਇਆ, ਤੁਹਾਨੂੰ ਕੁਝ ਨਹੀਂ ਮਿਲਿਆ। ਮਿਲਿਆ ਤੇ ਕਮੈਂਟਾਂ 'ਚ ਦੱਸ ਦਿਓ, ਨਹੀਂ ਮਿਲਿਆ ਤਾਂ ਦੱਸ ਦਿਓ। ਸਪੈਸ਼ਲ ਹੈ ਬਾਈ, ਸਪੈਸ਼ਲ ਦੀ ਗੱਲ ਤੇ ਬਣਦੀ ਹੈ ਨਾ ਕਰਨੀ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।